NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੋਜ਼ਾਨਾ ਸਮੇਂ ਵਿੱਚ ਜਿਹੜਾ ਹੈਗਾ ਕਈ ਲੋਕਾਂ ਨੂੰ ਜਿਵੇਂ ਹਾਰਟ ਅਟੈਕ ਹੋ ਗਿਆ, ਕੈਂਸਰ ਹੋ ਗਿਆ ਜਾਂ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਕਿਸੇ ਡਰਾਊਨਿੰਗ ਦੇ ਕੇਸ ਵਿੱਚ ਕਿਸੇ ਵਿਅਕਤੀ ਨੂੰ ਸੀ ਪੀ ਆਰ ਦੇਣੀ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਲੋੜਾਂ। ਜਿਹੜਾ ਸਭ ਤੋਂ ਪਹਿਲਾਂ ਫਸਟ ਏਡ ਹੁੰਦਾ ਕੀ ਹੈ? First aid is the first support or assistance given to the casualty or sudden illness person before the arrival of an ambulance. Ambulance ਜਾਂ ਮੈਡੀਕਲ ਟਰੀਟਮੈਂਟ ਆਉਣ ਤੋਂ ਪਹਿਲਾਂ ਕਿਸੇ ਦੁਰਘਟਨਾਗ੍ਰਸਤ ਵਿਅਕਤੀ ਨੂੰ ਜਾਂ ਬਹੁਤ ਹੀ ਬਿਮਾਰ ਵਿਅਕਤੀ ਨੂੰ ਦਿੱਤੀ ਗਈ ਪਹਿਲੀ ਸਹਾਇਤਾ, that is first aid. First aid ਦਾ ਮਤਲਬ ਇਹ ਨਹੀਂ ਹੁੰਦਾ ਕਿ ਦੁਰਘਟਨਾ ਦੇ ਗ੍ਰਸਤ ਵਿਅਕਤੀ ਨੂੰ, ਜੇ ਮੰਨ ਲਓ ਕੋਈ ਰੋਡ ਐਕਸੀਡੈਂਟ ਹੈ, ਸਭ ਤੋਂ ਪਹਿਲਾਂ ਕਿਸ ਵਿਅਕਤੀ ਦੀ ਜੇ ਮੌਤ ਹੁੰਦੀ ਹੈ, ਕਿਹੜੇ ਕਾਰਨਾਂ ਕਰਕੇ ਹੁੰਦੀ ਹੈ? ਪਹਿਲਾਂ ਤਾਂ ਹੋ ਸਕਦਾ ਜੇ ਵਿਅਕਤੀ ਦਾ ਰੋਡ ਐਕਸੀਡੈਂਟ ਹੋਇਆ ਹੈ, ਤਾਂ ਉਸ ਦੌਰਾਨ ਹੋ ਸਕਦਾ ਉਸ ਵਿਅਕਤੀ ਦੇ ਐਕਸੈਸਿਵ ਬਲੀਡਿੰਗ ਹੈ। ਦੂਸਰਾ ਹੋ ਸਕਦਾ ਹੈ ਕਿ ਉਸ ਵਿਅਕਤੀ ਦੇ ਸਾਹ ਬੰਦ ਹੈ। ਉਸ ਮੌਕੇ ਤੇ ਆਪਾਂ ਕਿਹੜੀ ਫਸਟ ਏਡ ਦੇ ਸਕਦੇ ਹਾਂ ਕਿ ਜਿਸ ਦੇ ਨਾਲ ਜੀ ਜਦ ਤੱਕ ਉਸ ਦਾ ਟਰੀਟਮੈਂਟ ਹਸਪੀਟਲ ਵਿੱਚ ਨਾ ਹੋ ਪਾਏ, ਉਹ ਤੋਂ ਪਹਿਲਾਂ ਉਸ ਵਿਅਕਤੀ ਨੂੰ ਕਿਹੜੀ ਫਸਟ ਏਡ ਅਸੀਂ ਦੇ ਸਕਦੇ ਹਾਂ, ਭਾਵੇਂ ਉਹ ਡਰਾਊਨਿੰਗ, ਡੁੱਬਣੇ ਦੇ ਕੇਸ 'ਚ ਹੋਵੇ, ਸੱਪ ਲੜ ਗਿਆ ਜਾਂ ਨੋਜ਼ ਬਲੀਡਿੰਗ ਹੋ ਗਈ। ਸਭ ਤੋਂ ਪਹਿਲਾਂ ਹੁਣ ਆਪਾਂ ਕਰੂੰਗੇ ਨੋਜ਼ ਬਲੀਡਿੰਗ। ਤੁਹਾਨੂੰ ਪਤਾ ਹੈ ਹੁਣ ਗਰਮੀਆਂ ਦਾ ਜਿਹੜਾ ਹੈਗਾ ਮੌਸਮ ਹੈ, ਗਰਮੀਆਂ ਦੇ ਮੌਸਮ ਵਿੱਚ ਦੇਖਿਆ ਜਿਹਨੂੰ ਕਹਿੰਦੇ ਆਪਾਂ ਨਕਸੀਰ ਫੁੱਟਣਾ, ਠੀਕ ਹੈ। ਗਰਮੀਆਂ ਦੇ ਮੌਸਮ ਵਿੱਚ ਆਮ ਤੌਰ ਤੇ ਹੁੰਦਾ ਹੈ ਕਿ ਨਕਸੀਰ ਜਿਹੜੀ ਹੈਗੀ ਉਹ ਫੁੱਟਦੀ ਹੈ। ਕਿਆ ਕਿਆ ਕਾਰਨ ਹੋ ਸਕਦੇ ਹੈ ਵੀ ਜਿਹੜਾ ਹੈਗਾ ਸਾਡਾ ਇਹ ਇੱਕ ਹੈ ਐਕਸਟਰਨਲ ਜਿਹੜੀ ਬਲੀਡਿੰਗ ਹੁੰਦੀ ਹੈ ਨੱਕ ਤੋਂ, ਕਿਆ ਕਿਆ ਆਪਾਂ ਫਸਟ ਏਡ ਉਸ ਵਿਅਕਤੀ ਦੀ ਕਰ ਸਕਦੇ ਹਾਂ? ਤੁਸੀਂ ਸਾਰਿਆਂ ਨੂੰ ਇਹ ਪਤਾ ਆਪਾਂ ਕਿਆ ਕਰਦੇ ਹਾਂ ਮੋਸਟਲੀ ਜਦ ਮੰਨ ਲਓ ਕਿਸੇ ਦੇ, ਹਾਂਜੀ, ਠੰਡਾ ਪਾਣੀ ਪਾਉਂਦੇ ਆ। Very good. ਇਹ ਸਭ ਤੋਂ ਪਹਿਲਾਂ ਤਾਂ ਕਾਰਨ ਇਹ ਹੈ ਕਿ ਹੁੰਦੀ ਕਿਉਂ ਹੈ। ਸਾਡੀ ਜਿਹੜੀ ਹੈਗੀ ਬਲੱਡ ਵੈਸਲਸ, ਕੈਪਿਲਰੀਜ਼, ਆਰਟਰੀਜ਼ ਔਰ ਵੇਨਸ। ਕੈਪਿਲਰੀਜ਼ ਨਾਮਕ ਇਹ ਛੋਟੀਆਂ ਛੋਟੀਆਂ ਇੱਕ ਨਸਾਂ ਹੁੰਦੀਆਂ ਜਿਹੜੇ ਸਾਡੇ ਨੱਕ ਦੇ ਅੰਦਰ ਜਿਹੜਾ ਹੈਗਾ, ਕਈ ਵਾਰ ਕਿਆ ਹੈ, ਗਰਮੀ ਵਿੱਚ ਲੂ ਲੱਗਣ ਦੀ ਵਜ੍ਹਾ ਨਾਲ ਸਾਡੀ ਕੈਪਿਲਰੀਜ਼ ਨਾਮਕ ਜਿਹੜੀਆਂ ਇਹ ਆਂਤੜੀਆਂ ਉਹ ਬਰਸਟ ਹੋ ਜਾਂਦੀਆਂ, ਮਤਲਬ ਫੁੱਟ ਜਾਂਦੀਆਂ। ਸਾਡਾ ਬਾਡੀ ਦਾ ਨਾਰਮਲ ਟੈਂਪਰੇਚਰ ਜਿਹੜਾ ਹੈਗਾ ਥਰਟੀ ਸੈਵਨ ਡਿਗਰੀ ਸੈਲਸੀਅਸ ਔਰ ਅਠਾਨਵੇਂ ਪੁਆਇੰਟ ਛੇ ਜਿਹੜਾ ਫੈਰਨਹੀਟ ਸਾਡੀ ਬਾਡੀ ਦਾ ਟੈਂਪਰੇਚਰ ਹੁੰਦਾ ਹੈ। ਜਦ ਉਹ ਬਾਡੀ ਦਾ ਟੈਂਪਰੇਚਰ ਗਰਮੀ ਵਿੱਚ ਲੂ ਲੱਗਣ ਦੀ ਵਜ੍ਹਾ ਉਹ ਬਾਡੀ ਟੈਂਪਰੇਚਰ ਵੱਧ ਜਾਂਦਾ ਹੈ, ਜਿਸ ਕਰਕੇ ਇਹ ਕੈਪਿਲਰੀਜ਼ ਨਾਮਕ ਜਿਹੜੀ ਸਾਡੀ ਆਂਤੜੀਆਂ ਹੈ, ਜਿਹੜੀਆਂ ਇਹ ਬਲੱਡ ਵੈਸਲਸ ਸਾਡੀ ਹੈ, ਉਹ ਫਟ ਜਾਂਦੀਆਂ। ਉਹਦੇ ਕਰਕੇ ਸਾਡੇ ਜਿਹੜੇ ਹੈਗੇ ਨੱਕ ਤੋਂ ਬਲੀਡਿੰਗ ਹੁੰਦੀ ਹੈ। ਉਸ ਤੋਂ ਬਾਅਦ ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਨੋਜ਼ ਬਲੀਡਿੰਗ ਦੇ ਦੌਰਾਨ ਲੋਕ ਕਿਆ ਕਰਦੇ ਹਨ, ਸਭ ਤੋਂ ਪਹਿਲਾਂ।
ਜਦ ਨੋਜ਼ ਬਲੀਡਿੰਗ ਹੁੰਦੀ ਹੈ ਤਾਂ ਲੋਕ ਕਹਿੰਦੇ ਆ ਵੀ ਤੂੰ ਏਦਾਂ ਕਰ, ਆਪਣਾ ਸਿਰ ਉੱਪਰ ਨੂੰ ਕਰ ਲੈ ਕਿ ਜਿਹਦੇ ਨਾਲ ਤੁਹਾਡਾ ਜਿਹੜਾ ਹੈਗਾ ਬਲੱਡ ਰੁਕ ਜਾਏਗਾ। ਕਦੇ ਵੀ ਸਾਨੂੰ ਜੇ ਇਨ ਕੇਸ ਕਦੇ ਨੋਜ਼ ਬਲੀਡਿੰਗ ਹੁੰਦੀ ਹੈ ਤਾਂ ਸਾਨੂੰ ਸਾਡੀ ਬਾਡੀ 'ਚੋਂ ਜਿਹੜਾ ਦੋ ਤਰ੍ਹਾਂ ਦਾ ਇੰਟਰਨਲ ਔਰ ਐਕਸਟਰਨਲ ਜਿਹੜੀ ਬਲੀਡਿੰਗ ਹੁੰਦੀ ਹੈ, ਇੰਟਰਨਲ ਬਲੀਡਿੰਗ ਨੂੰ ਅਸੀਂ ਕਦੇ ਵੀ ਨਹੀਂ ਰੋਕਣਾ। ਐਕਸਟਰਨਲ ਬਲੀਡਿੰਗ ਹੈ, ਲੇਕਿਨ ਜੇ ਅਸੀਂ ਉੱਪਰ ਨੂੰ ਉਹਨੂੰ ਕਰਕੇ ਰੋਕਾਂਗੇ, ਹੋ ਸਕਦਾ ਨੱਕ ਵਿੱਚ, ਜਦ ਅਸੀਂ ਨੱਕ ਰਾਹੀਂ ਸਾਹ ਲੈਂਦੇ ਆ ਨਾ, ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਮੰਨ ਲਓ ਸਾਡੇ ਚੋਟ ਲੱਗ ਗਈ ਜਾਂ ਕੁਛ ਹੋ ਗਿਆ, ਹਨਾ, ਬਲੱਡ ਨੂੰ ਅਸੀਂ ਡਾਇਰੈਕਟ ਪ੍ਰੈਸ਼ਰ ਦੇ ਨਾਲ ਰੋਕ ਦਿੰਦੇ ਆ, ਪਰ ਉਹ ਤੋਂ ਬਾਅਦ ਜਦ ਥੋੜੇ ਸਮੇਂ ਬਾਅਦ ਜਦ ਬਲੱਡ ਰੁਕ ਗਿਆ ਨਾ, ਉੱਥੇ ਕਲੌਟਿੰਗ ਬਣ ਜਾਂਦੀ ਹੈ। ਕਲੌਟਿੰਗ ਹੁੰਦੀ ਹੈ ਨਾ, ਇੱਕਦਮ ਤੋਂ ਜਦ ਉਹ ਕਲੌਟਿੰਗ ਨਿਕਲਦੀ ਹੈ ਤਾਂ ਸਾਨੂੰ ਕਿਆ ਹੁੰਦਾ, ਇਸ ਤਰ੍ਹਾਂ ਹੀ ਉਹ ਕਲੌਟਿੰਗ ਕਿਆ ਹੁੰਦੀ ਹੈ, ਸਾਡੇ ਨੱਕ ਦੇ ਅੰਦਰ ਹੋ ਜਾਂਦੀ ਹੈ। ਜਦ ਇਨ ਕੇਸ ਮੰਨ ਲਓ ਅਸੀਂ ਉੱਪਰ ਨੂੰ ਕਹਿ ਸੋਚਦੇ ਆ ਨਾ ਵੀ ਅਸੀਂ ਐ ਬਲੱਡ ਉੱਪਰ ਨੂੰ, ਐਕਸਟਰਨਲ ਜਿਹੜਾ ਬਲੀਡਿੰਗ ਹੋ ਰਹੀ ਹੈ, ਅਸੀਂ ਨੱਕ ਨੂੰ ਉੱਪਰ ਕਰਕੇ ਰੋਕਣ ਦੀ ਕੋਸ਼ਿਸ਼ ਕਰੀਏ, ਜਦ ਸਾਡੇ ਬਾਡੀ ਪਾਰਟ ਤੋਂ ਕਿਤੇ ਵੀ ਬਲੀਡਿੰਗ ਸਟਾਰਟ ਹੋ ਗਈ, ਉਹ ਦੁਬਾਰਾ ਉਸ ਬਾਡੀ ਪਾਰਟ 'ਚ ਕਦੇ ਵੀ ਵਾਪਸ ਨਹੀਂ ਜਾਂਦੀ। ਤਾਂ ਇਹਦੀ ਫਸਟ ਏਡ ਅਸੀਂ ਕਿਆ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਜੇ ਜਿਹੜਾ ਕੈਜੁਅਲਟੀ ਹੁੰਦਾ, ਮੰਨ ਲਓ ਇਹਨਾਂ ਦੇ ਜਾਂ ਕਿਸੇ ਦੇ ਵੀ, ਮੰਨ ਲਓ ਇਹਨਾਂ ਦੇ ਨੋਜ਼ ਬਲੀਡਿੰਗ ਹੋ ਗਈ, ਸਭ ਤੋਂ ਪਹਿਲਾਂ ਸਾਡੇ ਮੋਸਟਲੀ ਲੋਕ ਕਿਆ ਕਰਦੇ ਆ, ਤੂੰ ਐਦਾਂ ਕਰ, ਉੱਪਰ ਨੂੰ ਨੱਕ ਕਰ ਲੈ ਤਾਂ ਇਹਦੇ ਨਾਲ ਕਿਆ ਹੋਊਗਾ, ਤੇਰੀ ਬਲੀਡਿੰਗ ਰੁਕ ਜਾਊਗੀ। ਫਸਟ ਏਡ ਕਿਆ ਕਰਨੀ ਹੈ? ਸਭ ਤੋਂ ਪਹਿਲਾਂ ਜਿਹੜੀ ਹੈਗੀ ਇਹ ਸਾਡੀ ਨੋਸਟ੍ਰਿਲ ਦੇ ਐਂਡ ਵਿੱਚ ਜਾ ਕੇ ਨਾ ਤੁਸੀਂ ਦੇਖੋ ਇੱਕ ਹੱਡੀ ਖਤਮ ਹੁੰਦੀ ਹੈ, ਅਸੀਂ ਇਹਦੇ ਤੇ ਹਲਕਾ ਜਿਹਾ ਜਿਹੜਾ ਪਿੰਚ ਕਰਨਾ ਹੈ, ਮਤਲਬ ਪ੍ਰੈਸ਼ਰ ਪਾਣਾ ਹੈ। ਪ੍ਰੈਸ਼ਰ ਹਰ ਇਸ ਦਾ ਮੂੰਹ ਜਿਹੜਾ ਹੈਗਾ ਕੈਜੁਅਲਟੀ ਦਾ ਹਮੇਸ਼ਾ ਹੀ ਹਲਕਾ ਜਿਹਾ ਉੱਪਰ ਨੂੰ ਰੱਖਣਾ ਤਾਂ ਕਿ ਬਲੱਡ ਦਾ ਜਿਹੜਾ ਹੈ ਫਲੋ ਘਟ ਜਾਵੇ। ਦੂਸਰਾ, ਇਸ ਨੋਸਟ੍ਰਿਲ ਦੇ ਐਂਡ ਤੇ ਐਸੇ ਅਸੀਂ ਹਲਕਾ ਜਿਹਾ ਪਿੰਚ ਕਰਨਾ ਹੈ ਸਾਡੀ, ਤਾਂ ਕਿ ਬਲੱਡ ਦਾ ਫਲੋ ਘਟ ਜਾਵੇ। ਉਸ ਤੋਂ ਬਾਅਦ ਜੇਕਰ ਸਾਡੇ ਘਰ ਵਿੱਚ ਕੋਈ ਹੈ, ਜਿਹਦੇ ਘਰ ਵਿੱਚ ਸਾਰਿਆਂ ਦੇ ਫਰਿੱਜ ਦਾ ਹੁੰਦਾ ਹੀ ਹੈ, ਆਈਸ ਕਿਊਬ ਲਓ, ਹੈਂਕੀ ਆ ਜਾਂ ਕਿਸੇ ਵੀ ਕਾਟਨ ਦੇ ਕੱਪੜੇ ਵਿੱਚ ਚਾਰ ਪੰਜ ਜਿਹੜੇ ਆਈਸ ਕਿਊਬ ਪਾ ਕੇ ਉੱਤੇ ਆਈਸ ਕੋਲਡ ਕੰਪਰੈਸ ਕਰਨੀ ਹੈ, ਜਿਹਦੇ ਨਾਲ ਤੁਸੀਂ ਦੇਖਿਓ ਦੋ ਜਾਂ ਤਿੰਨ ਮਿੰਟ ਵਿੱਚ ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਨੋਜ਼ ਬਲੀਡਿੰਗ ਉਹ ਖਤਮ ਹੋ ਜਾਏਗੀ। ਬਾਈਟ ਹੋ ਜਾਣਾ, ਜਿਵੇਂ ਮਧੂਮੱਖੀ ਜਾਂ ਕੋਈ ਹੈ, ਇਹ ਹੈ ਇੱਕ ਪੁਆਇਜ਼ਨ ਦਾ ਕੇਸ। ਫਸਟ ਏਡ ਦਾ ਜਿਹੜਾ ਕੋਰਸ ਹੈ ਇਹ ਸੋਲਾਂ ਘੰਟੇ ਦਾ ਕੋਰਸ ਹੁੰਦਾ ਹੈ। ਇਹ ਜਿਹੜੇ ਛੋਟੇ ਛੋਟੇ ਟੌਪਿਕ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਕੇਸ ਹੈ, ਹੈਨਾ। ਅਸੀਂ ਕਈ ਵਾਰ ਕਿਹਾ ਹੁੰਦਾ ਭਰਿੰਡ ਜਾਂ ਕੋਈ ਮਧੂਮੱਖੀ ਲੜ ਜਾਂਦੀ, ਉਹਦੇ ਵਿੱਚ ਅਸੀਂ ਕੀ ਫਸਟ ਏਡ ਕਰਦੇ ਹਾਂ? ਸਾਰਿਆਂ ਨੂੰ ਪਤਾ ਕਿਆ ਕਰਦੇ ਹਾਂ ਆਪਾਂ।
ਲੋਹਾ ਘਸਾਉਂਦੇ ਆ। ਦੂਸਰਾ ਪਿਆਜ਼ ਲਾਉਂਦੇ ਆ, ਨਮਕ ਲਗਾਉਂਦੇ ਆ, ਮਿਰਚ ਲਗਾਉਂਦੇ ਆ। ਲੇਕਿਨ ਇਹਦੀ ਫਸਟ ਏਡ ਜਿਹੜੀ ਹੈਗੀ ਹੈ, ਬਿਲਕੁਲ ਗਲਤ ਹੈ। ਸਾਡੀ ਸਕਿਨ ਜਿਹੜੀ ਹੈਗੀ ਹੈ, ਤਿੰਨ ਤਰ੍ਹਾਂ ਦੀ ਹੁੰਦੀ ਹੈ, ਐਪੀਡਰਮਿਸ, ਡਰਮਿਸ ਐਂਡ ਹਾਈਪੋਡਰਮਿਸ, ਜਿਹਦੇ ਵਿੱਚ ਤਿੰਨ ਲੇਅਰਸ ਸਾਡੇ ਸਕਿਨਸ ਦੀਆਂ ਹੁੰਦੀਆਂ। ਸਭ ਤੋਂ ਪਹਿਲਾਂ ਜਦ ਭਰਿੰਡ ਨੇ ਜਾਂ ਕਿਸੇ ਮਧੂਮੱਖੀ ਨੇ ਕੱਟਿਆ, ਤੁਸੀਂ ਦੇਖਿਆ ਹੋਣਾ ਇੱਕ ਖੱਡਾ ਜਿਹਾ ਬਣ ਜਾਂਦਾ ਉੱਥੇ। ਬਣਦਾ ਕਿ ਨਹੀਂ ਬਣਦਾ? ਹੈ ਨਾ? ਉਹ ਖੱਡਾ ਬਣ ਜਾਂਦਾ ਹੈ। ਸਾਡੇ ਸਾਨੂੰ ਲੋਕਾਂ ਦਾ ਸਾਡਾ ਆਪਣੀ ਸੋਚ ਹੈ ਕਿ ਉੱਥੇ ਅਸੀਂ ਨਮਕ ਮਿਰਚ ਲਗਾਈਏ। ਉਹ ਜਿਹੜੀ ਸਕਿਨ ਦੇ ਅੰਦਰ ਖੱਡਾ ਹੈ, ਉਹ ਡਰੂ ਥਰੂ ਜਿਹੜੀ ਹੈਗੀ ਸਾਡੇ ਸਕਿਨ ਨੂੰ ਮਿਰਚਾਂ ਹਰ ਨਮਕ ਸਾਡੇ ਸਕਿਨ ਦੇ ਅੰਦਰ ਐਂਟਰ ਕਰਦਾ ਹੈ। ਦੂਸਰਾ, ਤੁਸੀਂ ਦੇਖਿਆ ਹੋਣਾ ਆਪਾਂ ਕੜਾ ਜਾਂ ਕੋਈ ਐਦਾਂ ਦੀ ਚੀਜ਼ ਘਸਾਉਂਦੇ ਆ, ਆਰਟੀਕਲ ਕੋਈ ਵੀ ਜਿਹੜਾ ਹੈਗਾ ਆਪਾਂ ਲੋਹੇ ਦਾ ਉੱਥੇ ਘਸਾਉਂਦੇ ਆ। ਘਸਾਉਣ ਨਾਲ ਕਿਆ ਹੁੰਦਾ? ਤੁਸੀਂ ਦੇਖਿਆ ਹੋਣਾ ਕਿ ਉੱਥੇ ਥੋੜੇ ਸਮੇਂ ਵਾਸਤੇ ਸਾਡੀ ਜਿਹੜੀ ਹੈਗੀ ਹੈ ਸਕਿਨ ਕਿਆ ਹੋ ਜਾਂਦੀ ਹੈ? ਗਰਮ ਹੋ ਜਾਂਦੀ ਹੈ। ਹੁੰਦੀ ਹੈ ਕਿ ਨਹੀਂ ਹੁੰਦੀ? ਹੁੰਦੀ ਹੈ ਨਾ? ਤਾਂ ਕਿਆ ਕਰਨਾ ਹੈ? ਸਭ ਤੋਂ ਪਹਿਲਾਂ ਦੋ ਕੰਡੀਸ਼ਨਸ ਹੁੰਦੀ। ਇੱਕ ਵਾਰ ਤਾਂ ਹੁੰਦਾ ਕਿ ਕਿਸੇ ਮਧੂਮੱਖੀ ਨੇ ਜਾਂ ਕਿਸੇ ਭਰਿੰਡ ਨੇ ਸਾਨੂੰ ਕੱਟਿਆ, ਤਾਂ ਉਹ ਕਈ ਵਾਰ ਕਿਆ ਹੁੰਦਾ, ਡੰਗ ਆਪਣਾ ਵਿੱਚ ਹੀ ਛੱਡ ਦਿੰਦੀ ਹੈ। ਤਾਂ ਕਈ ਵਾਰ ਕਿਆ ਹੁੰਦਾ ਹੈ ਵੀ ਜਿਹੜਾ ਡੰਗ ਉਹ ਨਿਕਲ ਕੇ ਬਾਹਰ ਆਪਣੇ ਆਪ ਹੀ ਆ ਜਾਂਦਾ ਹੈ। ਅੰਦਰ ਇੱਕ ਖੱਡਾ ਬਣ ਗਿਆ, ਕੁਛ ਨਹੀਂ ਕਰਨਾ। ਸਭ ਤੋਂ ਪਹਿਲਾਂ ਉਸ ਤੇ ਹਰ ਇੱਕ ਚੀਜ਼, ਕਹਿੰਦੇ ਨਾ ਵੀ ਬਰਫ਼ ਜਿਹੜੀ ਹੁੰਦੀ, ਬੇਸ਼ੱਕ ਉਹ ਠੰਡੀ ਹੁੰਦੀ ਹੈ, ਲੇਕਿਨ ਉਹਦੀ ਤਸੀਰ ਜਿਹੜੀ ਹੈ ਹੁੰਦੀ ਹੈ, ਉਹ ਗਰਮ ਹੁੰਦੀ ਹੈ। ਤਾਂ ਅਸੀਂ ਸਿਰਫ ਕਿਆ ਕਰਨਾ ਹੈ? ਆਈਸ ਕੋਲਡ ਕੰਪਰੈਸ ਕਰਨਾ ਹੈ। ਕਿਆ ਕਰਨਾ ਹੈ? ਬਰਫ਼ ਦੇ ਟੁਕੜੇ ਲੈ ਕੇ ਉੱਥੇ ਕਿਆ ਕਰਨਾ ਹੈ? ਮਸਾਜ ਕਰਨੀ ਹੈ। ਉਹ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਵੀ ਸਾਡੇ ਜਿਹੜਾ ਹੈਗਾ ਹਲਕੀ ਹਲਕੀ ਖਾਰਿਸ਼ ਵੀ ਹੁੰਦੀ ਹੈ। ਉਹਦੇ ਨਾਲ ਅਸੀਂ ਸਿਟਰਾਜਿਨ ਜਾਂ ਪੈਰਾਸੀਟਾਮੋਲ ਹਾਫ ਜਿਹੜੀ ਗੋਲੀ ਲੈ ਸਕਦੇ ਹਾਂ, ਲੇਕਿਨ ਕਦੇ ਵੀ ਕੋਈ ਕੜਾ ਨਹੀਂ ਘਸਾਣਾ ਤੇ ਕੋਈ ਨਮਕ, ਮਿਰਚ, ਹਲਦੀ ਜਿਹੜੀ ਹੈਗੀ ਅਸੀਂ ਉੱਥੇ ਨਹੀਂ ਲਗਾਣੀ। ਇਹ ਉਹਦੀ ਫਸਟ ਏਡ ਹੈ। ਇੱਕ ਲਾਸਟ ਟੌਪਿਕ ਬਸ, ਮੈਂ ਬਹੁਤਾ ਸਮਾਂ ਲਵਾਂਗੀ। ਮੋਸਟਲੀ ਤੁਸੀਂ ਲੋਕਾਂ ਨੇ ਦੇਖਿਆ ਹੋਣਾ ਵੀ ਇਨ ਕੇਸ ਕਿਸੇ ਵਿਅਕਤੀ ਦਾ ਜਿਹੜਾ ਹੈਗਾ ਰੋਡ ਐਕਸੀਡੈਂਟ ਹੋ ਜਾਂਦਾ ਹੈ, ਤਾਂ ਸਭ ਤੋਂ ਮੇਨ ਪ੍ਰੋਬਲਮ ਜਿਹੜੀ ਹੁੰਦੀ ਹੈ ਲਿਫਟਿੰਗ ਕਿਸ ਵਿਅਕਤੀ ਨੂੰ ਕਿੱਦਾਂ ਕਰਨੇ ਆ ਕਿ ਥਰੂ ਐਂਬੂਲੈਂਸ ਉਸ ਵਿਅਕਤੀ ਨੂੰ। ਮੋਸਟਲੀ ਜਿਹੜੇ ਲੋਕਾਂ ਦਾ ਫ੍ਰੈਕਚਰ ਹੋਣਾ ਜਾਂ ਇਦਾਂ ਦੀਆਂ ਹਨ, ਸਾਡੀ ਗਲਤ ਲਿਫਟਿੰਗ ਦੇ ਨਾਲ ਹੀ ਹੁੰਦਾ। ਇਸ ਦੇ ਅੰਡਰ ਇੱਕ ਹੈਗਾ ਹੈ ਫ੍ਰੈਕਚਰ। ਕਿਆ ਹੁੰਦਾ? ਸਾਰਿਆਂ ਨੂੰ ਇਹ ਪਤਾ ਹੈ ਵੀ ਫ੍ਰੈਕਚਰ ਕਿਆ ਹੁੰਦਾ ਹੈ, ਕਿ ਹੱਡੀ ਦੀ ਟੁੱਟ ਹੋਣਾ, ਹਨਾ? ਵੈਨ ਆਵਰ ਬਾਡੀ ਬੋਨ ਜਿਹੜੀ ਹੈਗੀ break, crack or bend, that is ਕਿਆ ਹੈ? ਫ੍ਰੈਕਚਰ। ਇਹਦੇ ਕਈ ਕਾਰਨ ਹੋ ਸਕਦੇ। ਇਹਦੇ 'ਚ ਅਸੀਂ ਇੱਕ ਫਾਰਮੂਲਾ ਯੂਜ਼ ਕਰਦੇ ਹਾਂ ਡਿਸਟਰਬ, ਜਿਹਦੇ ਲੱਛਣ ਜਿਹੜੇ ਹੁੰਦੇ ਆ ਵੀ ਕਿੱਦਾਂ ਸਾਨੂੰ ਪਤਾ ਲੱਗਦਾ ਹੈ ਕਿ ਵਿਅਕਤੀ ਦੇ ਜਿਹੜੇ ਹੈਗੇ ਫ੍ਰੈਕਚਰ ਹੋਇਆ ਹੋਇਆ, ਠੀਕ ਹੈ। ਇਹਦੇ ਵਿੱਚ ਇੱਕ ਡਿਸਟਰਬ ਅਸੀਂ ਫਾਰਮੂਲਾ ਯੂਜ਼ ਕਰਦੇ ਹਾਂ, ਡੀ ਫॉर ਡਿਸਫਾਰਮਿਟੀ। ਤੁਸੀਂ ਦੇਖਿਆ ਹੋਣਾ ਵੀ ਕਈ ਵਾਰ ਜਦ ਕਿਸੇ ਵਿਅਕਤੀ ਦੇ ਫ੍ਰੈਕਚਰ ਹੁੰਦਾ ਜਾਂ ਕੁਝ ਹੁੰਦਾ, ਉੱਥੇ ਉਸ ਅੰਗ ਨੂੰ ਕਰੂਪਤਾ ਆ ਜਾਂਦੀ ਹੈ। ਕਹਿਣ ਦਾ ਮਨ, ਇਹ ਮੇਰਾ ਹੱਥ ਹੈ, ਹੁਣ ਇਹ ਦੇਖਣ ਨੂੰ ਸੋਹਣਾ ਲੱਗਦਾ ਹੈ। ਮੰਨ ਲਓ ਇੱਥੇ ਹਲਕਾ ਜਿਹਾ ਇੱਥੇ ਕੋਈ ਫ੍ਰੈਕਚਰ ਆ ਗਿਆ ਤੇ ਇਹਨੇ ਅੰਗ ਨੇ ਉੱਭਰ ਕੇ ਉਹਨੂੰ ਬਾਹਰ ਨੂੰ ਨਿਕਲ ਜਾਣਾ ਹੈ। ਦੂਸਰਾ ਡਿਸਟਰਬ, ਇੱਕ ਉਹ ਵਿਅਕਤੀ ਦੇ ਜਦ ਫ੍ਰੈਕਚਰ ਹੁੰਦਾ ਤਾਂ ਇਨਸੈਂਟਿਵ ਜਿਹੜੀ ਹੈਗੀ ਹੈ, ਪੇਨ ਬਹੁਤ ਜ਼ਿਆਦਾ ਹੁੰਦੀ ਹੈ। ਤੀਸਰਾ ਸਵੈਲਿੰਗ, ਚੌਥਾ ਟੈਂਡਰਨੈਸ ਦਾ ਮਤਲਬ ਹੁੰਦਾ ਉਹ ਹੁੰਦਾ ਕਿ ਮੰਨ ਲਓ ਇਹ ਉਂਗਲੀ ਤੇ ਮੇਰੇ ਫ੍ਰੈਕਚਰ ਆ ਗਿਆ, ਫ੍ਰੈਕਚਰ ਆਉਣ ਦੇ ਬਾਅਦ ਦੇ ਨਾਲ ਇਹ ਮੇਰਾ ਅੰਗ ਜਿਹੜਾ ਹੈ ਢਿਲਕ ਕੇ ਨੀਚੇ ਦੀ ਤਰਫ ਹੋ ਜਾਊਗਾ, ਮਤਲਬ ਢਿਲਕਾ ਉਸ ਅੰਗ 'ਚ ਆ ਜਾਂਦਾ। You for unable to move, ਬੰਦਾ ਤੁਰ ਫਿਰ ਨਹੀਂ ਸਕਦਾ। ਉਸ ਤੋਂ ਬਾਅਦ ਹੈ ਰੈਡਨੈਸ ਹੋ ਗਈ, ਬਲੀਡਿੰਗ ਹੋ ਗਈ। ਹਲਕਾ ਜਿਹਾ ਬਸ ਇੱਕ ਲਾਸਟ ਜਿਹੜਾ ਹੈਗਾ ਮੈਂ ਤੁਹਾਨੂੰ ਇੱਥੇ ਡੈਮੋ ਕਰਕੇ ਦਿਖਾਉਂਗੀ, ਮਤਲਬ ਪ੍ਰੈਕਟੀਕਲ ਕਰਕੇ, ਉਸ ਤੋਂ ਬਾਅਦ ਅਸੀਂ ਸਮਾਪਤੀ ਕਰੂੰਗੇ। ਆਮ ਤੌਰ ਤੇ ਜਿਹੜੀਆਂ ਗੱਡੀਆਂ ਦੇ ਵਿੱਚ ਇੱਕ ਫਸਟ ਏਡ ਦਾ ਬਾਕਸ ਲੱਗਿਆ ਹੁੰਦਾ, ਤਾਂ ਜਦ ਤੱਕ ਤੁਸੀਂ ਮੰਨੋਗੇ ਫਸਟ ਏਡ ਦਾ ਬਾਕਸ ਕਿਸੇ ਗੱਡੀ ਵਿੱਚ ਨਾ ਲੱਗਿਆ ਹੋਵੇ, ਉਹ ਗੱਡੀ ਪਾਸ ਨਹੀਂ ਹੁੰਦੀ। ਤਾਂ ਲੇਕਿਨ ਅੱਜ ਕੱਲ੍ਹ ਮੰਨ ਉਹ ਹੈਗਾ ਵੀ ਸਾਰੀ ਗੱਡੀਆਂ 'ਚ ਫਸਟ ਏਡ ਬਾਕਸ ਤਾਂ ਲੱਗੇ ਹੋਏ, ਲੇਕਿਨ ਸਮਾਨ ਉਹਦੇ ਵਿੱਚ ਕਿਸੇ ਵਿੱਚ ਵੀ ਨਹੀਂ ਹੁੰਦਾ। ਇਹ ਹੁੰਦੀ ਹੈ ਟ੍ਰੈਂਕੂਲਰ ਬੈਂਡੇਜ। ਕਾਹਦੇ ਵਾਸਤੇ ਯੂਜ਼ ਕਰਦੇ? ਤੁਸੀਂ ਦੇਖਿਆ ਹੋਣਾ ਇੱਕ ਰੋਲਰ ਬੈਂਡੇਜ ਜਿਹਨੂੰ ਡਾਕਟਰੀ ਪੱਟੀ ਕਹਿੰਦੇ। ਇਹ ਬੈਂਡੇਜ ਹਮੇਸ਼ਾ ਹੀ ਇਹ ਸਾਨੂੰ ਜਿਹੜੀ ਫਸਟ ਏਡ ਕਿੱਟ ਵਿੱਚ ਰੱਖਣੀ ਚਾਹੀਦੀ ਹੈ। ਇਹ ਹਮੇਸ਼ਾ ਯੂਜ਼ ਹੁੰਦੀ ਹੈ ਇਨ ਕੇਸ ਕਿਸੇ ਵਿਅਕਤੀ ਦੇ ਰੋਡ ਐਕਸੀਡੈਂਟ ਨਾਲ ਜਾਂ ਘਰੇ ਚੂਲਾ ਟੁੱਟ ਗਿਆ ਜਾਂ ਕੁਛ ਐਦਾਂ ਹੋ ਗਿਆ, ਉਹਦੇ ਫ੍ਰੈਕਚਰ ਹੁੰਦਾ ਹੈ, ਬਾਂਹ ਤੇ ਜਦ ਚੋਟ ਲੱਗ ਗਈ, ਇਸ ਬੈਂਡੇਜ ਦਾ ਯੂਜ਼ ਫॉर ਸਪੋਰਟ ਵਾਸਤੇ ਇਸ ਬੈਂਡੇਜ ਨੂੰ ਅਸੀਂ ਯੂਜ਼ ਕਰਦੇ ਹਾਂ। ਠੀਕ ਹੈ, ਸਭ ਤੋਂ ਹੋ ਗਿਆ। ਮੋਸਟਲੀ ਲੋਕ ਕਿਆ ਕਰਦੇ, ਤੂੰ ਐਦਾਂ ਚੱਲ, ਐਦਾਂ ਕਰ, ਮੋਟਰਸਾਈਕਲ ਤੇ ਚੱਲ, ਮੈਂ ਫਟਾਫਟ ਤੈਨੂੰ ਡਾਕਟਰ ਕੋਲ ਲੈ ਕੇ ਜਾਂਦੇ। ਕਹਿੰਦੇ ਨੇ ਫਸਟ ਏਡ ਦਾ ਮਤਲਬ is the first assistant, ਕਿ ਜੇ ਮੈਂ ਇਹਨੂੰ ਕਿਸੇ ਸਪੋਰਟ ਨਾਲ ਹਸਪੀਟਲ ਪਹੁੰਚਾਵਾਂ ਤਾਂ ਹੋ ਸਕਦਾ ਜਿਹੜੀ ਮੇਰੀ ਫਸਟ ਏਡ ਦੇ ਨਾਲ ਇਸ ਵਿਅਕਤੀ ਦਾ ਜਿਹੜਾ ਮਾਈਨਰ ਜਿਹਾ ਫ੍ਰੈਕਚਰ ਹੈ ਉਹ ਮੇਜਰ 'ਚ ਨਾ ਬਦਲੇ। ਸਭ ਤੋਂ ਪਹਿਲਾਂ ਕਿਆ ਕਰਨਾ ਹੈ, ਇਹ ਹੱਡੀ ਤੇ ਟੁੱਟ ਹੈ, ਜਿਹੜਾ ਲੱਛਣ ਮੈਂ ਤੁਹਾਨੂੰ ਦੱਸਦੇ ਕਿ ਹੋ ਸਕਦਾ ਇੱਥੇ ਰੈਡਨੈਸ ਹੈ, ਸਵੈਲਿੰਗ ਹੈ, ਇਹ ਅੰਗ ਉੱਭਰ ਕੇ ਬਾਹਰ ਕੇ ਆ ਗਿਆ, ਤੇ ਦੂਸਰਾ ਪੇਸ਼ੈਂਟ ਮੇਰਾ ਤੜਫ ਰਿਹਾ ਕਿ ਹਾਏ ਮੇਰੀ ਹੱਡੀ ਜਿਹੜਾ ਹੈਗਾ, ਇਸ ਹੱਡੀ ਤੇ ਬਹੁਤ ਦਰਦ ਹੋ ਰਹੀ ਹੈ। ਤਾਂ ਮੈਂ ਉੱਥੇ ਅੰਦਾਜ਼ਾ ਲਗਾ ਲਿਆ ਕਿ ਇਸ ਵਿਅਕਤੀ ਦੇ ਇੱਥੇ ਫ੍ਰੈਕਚਰ ਹੈ, ਹੈ ਨਾ, ਮੈਂ ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਹੱਡੀ ਉੱਭਰ ਕੇ ਬਾਹਰ ਆ ਗਈ ਹੈ। ਸਭ ਤੋਂ ਪਹਿਲਾਂ ਯਾਦ ਰੱਖਣਾ, ਕਦੇ ਵੀ ਕਿਸੇ ਵਿਅਕਤੀ ਦੇ ਇੱਦਾਂ ਆਮ ਫ੍ਰੈਕਚਰ ਹੋਵੇ ਜਾਂ ਕਿਸੇ ਵੀ ਰੀਤ ਤੇ ਫ੍ਰੈਕਚਰ ਹੋਵੇ, ਕਿਸੇ ਚੀਜ਼ ਦੀ ਸਪੋਰਟ ਦੇ ਨਾਲ ਇਸ ਵਿਅਕਤੀ ਦੀ ਬਾਂਹ ਤੇ ਸਭ ਤੋਂ ਪਹਿਲਾਂ ਅਸੀਂ ਸਪਲਿੰਟ ਲਾਉਂਗੇ। ਸਪਲਿੰਟ ਇੱਕ ਇਹੋ ਜਿਹਾ ਲੱਕੜੀ ਦਾ ਟੁਕੜਾ ਜਿਹੜਾ ਸਪੋਰਟ ਦੇ ਲਈ ਯੂਜ਼ ਕਰਿਆ ਜਾਂਦਾ ਹੈ ਕਿ ਕੈਜੁਅਲਟੀ ਦੀ ਜਿਹੜੀ ਉਸ ਬੋਡੀ ਦੀ ਜਿਹੜੀ ਹੈਗੀ ਲਿੰਬ ਦੀ ਮੂਵਮੈਂਟ ਨਾ ਹੋਵੇ। ਸਭ ਤੋਂ ਪਹਿਲਾਂ ਇਹ ਇੱਕ ਲੱਕੜੀ ਦਾ ਟੁਕੜਾ ਹਲਕਾ ਜਿਹਾ, ਯਾਦ ਰੱਖਣਾ, ਸਪਲਿੰਟ ਹਮੇਸ਼ਾ ਵਿਅਕਤੀ ਦੇ ਜਿੱਥੇ ਫ੍ਰੈਕਚਰ ਹੋਇਆ ਉਹਦੀ ਅਪੋਜ਼ਿਟ ਸਾਈਡ ਲਾਣੀ ਹੈ। ਸਪਲਿੰਟ ਕਦੇ ਵੀ ਫ੍ਰੈਕਚਰ ਦੇ ਉੱਪਰ ਯੂਜ਼ ਨਹੀਂ ਕਰਨੀ। ਉਸ ਤੋਂ ਬਾਅਦ ਮੈਂ ਮੇਰੇ ਪਾਸ ਕੋਈ ਹੋਰ ਕੋਈ ਇੱਦਾਂ ਦਾ ਕੱਪੜਾ ਸੀ, ਕੁਝ ਵੀ ਸੀ, ਮੈਂ ਲੈ ਕੇ ਇੱਕ ਆਰਮ ਇੱਕ ਕੱਪੜੇ ਦੇ ਨਾਲ ਇਹਨੂੰ ਇੱਥੋਂ ਬੰਨਿਆ, Above the fracture ਔਰ ਬਿਲੋ ਦਾ ਫ੍ਰੈਕਚਰ। ਇੱਕ ਇੱਕ ਪੱਟੀ ਮੈਂ ਇੱਥੇ ਬੰਨੀ, ਇੱਕ ਪੱਟੀ ਮੈਂ ਇੱਥੇ ਬੰਨੀ। ਇਸ ਵਿਅਕਤੀ ਨੂੰ ਮੈਂ ਐਦਾਂ ਹੀ ਕਿਹਾ ਵੀ ਤੁਸੀਂ ਆਪਣੀ ਬਾਂਹ ਨੂੰ ਅਤੇ ਨਾਲ ਨਾਲ ਕੈਜੁਅਲਟੀ ਨਾਲ ਗੱਲਾਂ ਕਰਦੇ ਰਹਿਣਾ ਹੈ, ਰੀਅਸ਼ੋਰ ਕਰਨਾ ਹੈ ਕਿ ਕੋਈ ਗੱਲ ਨਹੀਂ, ਹਲਕੀ ਜਿਹੀ ਜਿਹੜੀ ਹੈਗੀ ਟੁੱਟ ਹੱਡੀ ਟੁੱਟੀ ਹੈ, ਮੈਂ ਤੈਨੂੰ ਹਸਪੀਟਲਾਈਜ਼ ਕਰ ਦੇਣਾ ਤੇ ਉਦੋਂ ਬਾਅਦ ਜਿਹੜਾ ਹੈਗਾ ਡਾਕਟਰ ਅਗਲਾ ਟਰੀਟਮੈਂਟ ਕਰੇਗਾ। ਹੋ ਸਕਦਾ ਇਹਦੇ ਸਕੈਨਿੰਗ ਕਰਨੀ ਹੋਵੇ, ਐਕਸਰੇ ਕਰਨੇ ਹੋ, ਉਹ ਡਾਕਟਰ ਦਾ ਕੰਮ ਹੈ। ਅਸੀਂ ਫਸਟ ਏਡਰ ਹੈ, ਸਾਡਾ ਸਿਰਫ ਮੋਟਿਵ ਕਿਆ ਹੈ? ਇਹਨੂੰ ਫਸਟ ਏਡ ਦੇਣੀ। ਸਭ ਤੋਂ ਪਹਿਲਾਂ ਯਾਦ ਰੱਖਣਾ, ਇਹ ਫਸਟ ਏਡ ਦੇ ਵਿੱਚ ਇਹ ਟ੍ਰਾਇੰਗੂਲਰ ਬੈਂਡਿੰਗ, ਕੋਨਾ ਮਤਲਬ ਕੋਹਨੀ ਕੀ ਤਰਫ, ਠੀਕ ਹੈ? ਕੋਨਾ ਮਤਲਬ ਸਭ ਤੋਂ ਪਹਿਲਾਂ, ਅੱਛਾ, ਠੀਕ ਹੈ, ਇਹ ਹੈ। ਇਹ ਕਰਨ ਤੋਂ ਬਾਅਦ ਯਾਦ ਰੱਖਣਾ, ਕਦੇ ਵੀ ਪੱਟੀ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਗੰਢ ਹਮੇਸ਼ਾ ਹੀ, ਵੈਸੇ ਤਾਂ ਇਹਦੇ ਵਿੱਚ ਯੂਜ਼ ਹੁੰਦੀ ਹੈ, ਇੱਕ ਰਿਪ ਨੋਟ ਯੂਜ਼ ਕਰਦੇ ਆ ਕਿ ਜਿਹੜੀ ਰਿਪ ਨੋਟ ਇੱਕ ਐਦਾਂ ਦੀ ਨੋਟ ਹੁੰਦੀ ਹੈ ਵੀ ਇਨ ਕੇਸ ਕੋਈ ਐਮਰਜੈਂਸੀ ਕਿਸੇ ਵਿਅਕਤੀ ਨੂੰ ਹੁੰਦੀ ਹੈ, ਉਹ ਰਿਪ ਨੋਟ ਸੌਖੀ ਖੁੱਲ ਜਾਂਦੀ ਹੈ ਜਦ ਵਿਅਕਤੀ ਨੂੰ ਟਰਾਂਸਪੋਰਟ ਕਰਦੇ ਹਾਂ ਅਸੀਂ ਡਾਕਟਰ ਦੇ ਕੋਲ, ਠੀਕ ਹੈ? ਕਦੇ ਟਾਈਮ ਲੱਗਿਆ ਮੈਂ ਉਹ ਵੀ ਤੁਹਾਨੂੰ ਸਿਖਾਉਂਗੀ। ਨੋਟ ਲਗਾਉਣ ਤੋਂ ਬਾਅਦ ਮੈਂ ਇੱਥੇ ਨੋਟ ਲਗਾਈ। ਨੋਟ ਲਗਾਉਣ ਤੋਂ ਬਾਅਦ ਇਨ ਕੇਸ ਇਹ ਕੱਪੜਾ ਥੋੜਾ ਵਾਧੂ ਹੈ, ਠੀਕ ਹੈ? ਫਸਟ ਏਡ ਅਸੀਂ ਕਿਸੇ ਵਿਅਕਤੀ ਦੀ ਹੈਲਪ ਵੀ ਕਰੀਏ, ਦੇਖਣ ਨੂੰ ਮੇਰਾ ਪੇਸ਼ੈਂਟ ਸੋਹਣਾ ਵੀ ਲੱਗਣਾ ਚਾਹੀਦਾ ਹੈ। ਪੱਟੀ ਹਮੇਸ਼ਾ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਉਸ ਦੇ ਵਿੱਚ ਕੋਈ ਵੀ ਵਾਲ ਨਾ ਹੋਵੇ। ਇਨ ਕੇਸ ਤੁਹਾਨੂੰ ਲੱਗਦਾ ਹੈ ਇਹ ਵਾਲ ਇੱਥੋਂ ਹੈਗਾ, ਇਹਨੂੰ ਖਿੱਚ ਕੇ ਕਿਸੇ ਚੀਜ਼ ਦੇ ਨਾਲ ਕੋਈ ਇਹਦੇ ਅੰਦਰ, ਇਨ ਕੇਸ ਤੁਹਾਡੇ ਕੋਲ ਸੇਫਟੀ ਪਿੰਨ ਹੈ, ਕੋਈ ਹੋਰ ਚੀਜ਼ ਹੈ, ਇਹਦੇ ਨਾਲ ਅੰਦਰ ਟਾਈ ਕਰੋ। ਹੁਣ ਮੈਂ ਇਹਨੂੰ ਆਰਾਮ ਨਾਲ ਆਪਣੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।